ਪੰਜਾਬੀ ਵੀਰੋ ਚੰਦ ਕੈਂਤੇ ਪਹਿਲੇ ਸ੍ਰੀ ਅਗਜਜੀਤ ਸਿੰਘ ਡਾਲੇਵਾਲ ਤੇ ਸਰਵਨ ਸਿੰਘ ਪੰਦੇਰ ਨੂੰ ਜਿਹੜੇ ਸਾਡੇ ਕਿਸਾਨਾਂ ਦੇ ਲੀਡਰ ਨੇ ਜਿਹੜੇ ਮਾਨ ਸਰਕਾਰ ਦੇ ਨਾਲ ਤੇ ਚੀਮਿਸਟਰ ਨਾਲ ਗੱਲ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਮਾਨ ਸਰਕਾਰ ਦੇ ਸੱਦੇ ਤੇ ਚੰਡੀਗੜ੍ਹ ਵਿੱਚ ਬੁਲਾਏ ਗਏ ਸੀ ਕਿਸਾਨਾਂ ਦੀਆਂ ਸਾਰੀਆਂ ਡਿਮਾਂਡਸ ਨੂੰ ਸੁਣਨ ਵਾਸਤੇ ਆ ਜਿਹੜੀ ਗੱਲ ਦਾ ਸ਼ੰਕਾ ਸੀ ਉਹੀ ਪੂਰਾ ਹੋਇਆ ਮੈਂ ਕਈ ਸਾਲਾਂ ਤੋਂ ਲਗਾਤਾਰ ਇਹ ਕਹਿੰਦਾ ਆ ਰਹੇ ਆ ਕਿ ਭਾਜਪਾ ਤੇ ਆਪ ਇੱਕੋ ਸਿੱਕੇ ਦੇ ਦੋ ਪਹਿਲੂ ਆ। ਅੱਜ ਘਰ ਬੁਲਾ ਕੇ ਧੋਖੇ ਦੇ ਨਾਲ ਜੋ ਮਾਨ ਸਾਭ ਦੀ ਇੱਕ ਪਛਾਣ ਬਣ ਚੁੱਕੀ ਹੈ ਤੇ ਮਾਨ ਸਰਕਾਰ ਦੀ ਜਿਹੜੀ ਪਛਾਣ ਬਣ ਚੁੱਕੀ ਹੈ ਕਿ ਇਹਨਾਂ ਤੇ ਕੋਈ ਆਦਮੀ ਵੀ ਜਾਂ ਕੋਈ ਆਰਗੇਨਾਈਜੇਸ਼ਨ ਵੀ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੀ ਉਹੀ ਕੰਮ ਕੀਤਾ ਘਰ ਬੁਲਾਇਆ ਗਰਬੁਲਾ ਕੇ ਪੰਜਾਬ ਦੇ ਬਿਲਕੁਲੀ ਚੰਡੀਗੜ੍ਹ ਪੰਜਾਬ ਬਾਰਡਰ ਤੇ ਆਪਣੀ ਪੁਲਿਸ ਦੇ ਹੱਥੀ ਇਹਨਾਂ ਨੂੰ ਡਿਟੇਨ ਕਰਾ ਲਿਆ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੋ ਮੈਂ ਆਪਣੇ ਵੱਲੋਂ ਐਜ਼ ਅ ਲੀਡਰ ਆਫ ਦੀ اپੋਜੀਸ਼ਨ ਵਿਰੋਧੀ ਧਿਰ ਦਾ ਲੀਡਰ ਹੋਣ ਕਰ ਅਤੇ ਆਪਣੀ ਸੁਮੂਚੀ ਕਾਂਗਰਸ ਦੀ ਜਥੇਬੰਦੀ ਵੱਲੋਂ ਅਸੀਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਨੇ ਕਿਉਂਕਿ ਪੰਜਾਬੀਆਂ ਦੀ ਪਛਾਣ ਧੋਖੇ ਨਾਲ ਨਹੀਂ ਪੰਜਾਬੀਆਂ ਦੀ ਪਛਾਣ ਅਸਲੀਅਤ ਦੇ ਨਾਲ ਪੰਜਾਬੀਆਂ ਦੀ ਪਹਿਚਾਨ ਮਰਦਾ ਵਰਗ ਸਹੀ ਸਟੈਂਡ ਲੈਣ ਨਾਲ ਲੋਕਾਂ ਨਾਲ ਧੋਖਾ ਤੇ ਤੜੀ ਕਰਨ ਦੀ ਨਹੀਂ ਮੈਨੂੰ ਅਫਸੋਸ ਹੋਇਆ ਐ ਹਲਕਾ ਕਿਸਾਨ ਜਥੇਬੰਦੀਆਂ ਨੂੰ ਵੀ ਬੜੀ ਦੇਰ ਤੱਕ ਇਹਦਾ ਆ ਰਿਹਾ ਸੀ ਭਾਜਪਾ ਦੀ ਡਾਇਰੈਕਸ਼ਨਸ ਤੇ ਭਗਵੰਤ ਚੱਲ ਰਿਹਾ ਇਹ ਗੱਲ ਅੱਜ ਸਾਬਤ ਹੋ ਚੁੱਕੀ ਹੈ ਮੈਂ ਤੇ ਤੁਹਾਨੂੰ ਕਦੋਂ ਦੱਸਿਆ ਸੀ ਕਿ ਇੱਕ ਵਕਤਾ ਹੈਗਾ ਜਦੋਂ ਏਕਨਾਚ ਛੰਦੇ ਬਣੇ ਏਕਨਾਚ ਛੰਦੇ ਬਣਦਾ ਇਹ ਜਿਹੜਾ ਨਕਾਬ ਹੈ ਉੱਤਰ ਚੁੱਕਿਆ ਪੰਜਾਬੀਆਂ ਨੂੰ ਭਾਵੇਂ ਕੋਈ ਵਪਾਰੀ ਹੈ ਭਾਵੇਂ ਕੋਈ ਦੁਕਾਨਦਾਰ ਹੈ ਭਾਵੇਂ ਕੋਈ ਇੰਡਸਟਰੀਅਲਿਸਟ ਹੈ ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ ਭਾਵੇਂ ਸਾਡੇ ਐਕਸਰਵਿਸ ਪੈਨ ਨੇ ਭਾਵੇਂ ਸਾਡੇ ਸਰਵੰਤ ਫੌਜ ਦੇ ਸਾਡੇ ਵੀਰ ਨੇ ਤੇ ਭਾਵੇਂ ਕਿਸਾਨ ਭਾਈਚਾਰਾ ਤੇ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਸਾਡੇ ਨੌਜਵਾਨ ਬੱਚੇ ਨੇ ਤੁਸੀਂ ਵੇਖ ਚੁੱਕੇ ਹੋ ਕਿ ਜਦੋਂ ਵੀ ਸਟੈਂਡ ਲੈ ਕੇ ਖੜੇ ਹੋਣ ਦਾ ਵਕਤਾ ਆ ਭਗਵੰਤ ਮਾਨ ਨੇ ਹਮੇਸ਼ਾ ਤੁਹਾਨੂੰ ਪੇਟ ਬਕਾਈਏ ਇਹ ਸਰਕਾਰ ਨੇ ਹਮੇਸ਼ਾ ਤੁਹਾਨੂੰ ਪੇਟ ਬਕਾਈਏ ਇਹਨਾਂ ਨੇ ਧੋਖਾ ਤੇ ਧੜਈ ਤੁਹਾਡੇ ਨਾਲ ਕੀਤੀ ਅੱਜ ਵੀ ਉਹੀ ਗੱਲ ਹੋਈ ਘਰ ਛੱਡਿਆ ਤੇ ਬਾਅਦ ਚ ਡਿਟੇਨ ਕਰਾ ਲਿਆ ਤੇ ਇਸ ਤੋਂ ਬਾਅਦ ਅਜੇ ਜੋ ਮੇਰੇ ਕੋਲ ਖਬਰਾਂ ਨੇ ਅਜੇ ਕਈ ਕੁਝ ਖਨੌਰੀ ਤੇ ਸ਼ੰਗੂ ਬਾਰਡਰਾਂ ਤੇ ਵੀ ਹੋ ਰਿਹਾ ਹੈ ਤਾਂ ਮੈਂ ਇਹਨੂੰ ਕੜੇ ਸ਼ਬਦਾਂ ਵਿੱਚ ਇਹਦੀ ਆਲੋਚਨਾ ਕਰਨਾ ਤੇ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਕਿ ਤਗੜੇ ਹੋਵੋ ਤਗੜੇ ਹੋ ਕੇ ਇਕੱਠਾ ਦਾ ਸਬੂਤ ਦਿਓ ਤੇ ਜਿਹੜੇ ਨੌਨ ਪੰਜਾਬੀ ਜਿਹੜੇ ਅੱਜ ਬਾਹਰੋਂ ਆ ਕੇ ਪੰਜਾਬ ਤੋਂ ਬਾਹਰੋਂ ਆ ਕੇ ਅੱਜ ਪੰਜਾਬ ਦੀ ਜਿਹੜੀ ਗੱਦੀ ਹੈ ਤਾਕਤ ਦੀ ਉਹਦੇ ਵਿੱਚ ਇਨਡਾਇਰੈਕਟ ਰਾਜ ਕਰ ਰਹੇ ਜਿਸਾਂ ਕਿਸੇ ਟਾਈਮ ਸਿੱਖ ਰਾਜ ਚ ਰਾਣੀ ਜਿੰਦਾ ਦੇ ਸੱਦੇ ਤੇ ਅੰਗਰੇਜ਼ਾਂ ਦਾ ਰੀਜੈਂਟ ਜੌਨ ਲੋਰੈਂਸ ਆਇਆ ਸੀ ਅੱਜ ਉਸ ਤਰ੍ਹਾਂ ਹੀ ਬੀਜੇਪੀ ਦਾ 에ਜੰਟ ਬਣ ਕੇ ਸੈਂਟਰ ਦੀ ਸਰਕਾਰ ਦੇ 에ਜੰਟ ਬਣ ਕੇ ਭਗਵੰਤ ਮਾਨ ਤੇ ਦੀ ਸਰਕਾਰ ਕੰਮ ਕਰ ਰਹੀ ਹੈ ਇਹਨਾਂ ਦਾ ਐਂਟੀ ਪੰਜਾਬ ਚਿਹਰਾ ਤੁਹਾਡੇ ਸਾਹਮਣੇ ਹੈ ਪੰਜਾਬ ਦੇ ਹਰ ਮੰਤਰੀ ਦੇ ਨਾਲ ਸੀਐਮਓ ਦੇ ਵਿੱਚ ਹਰ ਵਿਭਾਗ ਦੇ ਵਿੱਚ ਬਾਹਰਲੇ ਲੋਕ ਆ ਕੇ ਪੰਜਾਬ ਤੇ ਕਾਬਜ਼ ਹੋ ਗਏ ਨੇ ਮੈਨੂੰ ਉਹੀ ਦ੍ਰਿਸ਼ ਯਾਦ ਆ ਰਿਹਾ ਹੈ ਸਾਡੇ ਮਹਾਨ ਸਿੱਖ ਐਂਪੀਰਰ ਜਿਹੜੇ ਸੀ ਮਹਾਰਾਜਾ ਰਣਜੀਤ ਸਿੰਘ ਜਦੋਂ ਫੌਤ ਹੁੰਦੇ ਨੇ ਉਨਾ ਤੋਂ ਬਾਅਦ ਜਿਹੜਾ ਦ੍ਰਿਸ਼ ਸੀ ਉਹੀ ਮੈਨੂੰ ਨਜ਼ਰ ਆਜ ਪੰਜਾਬ ਚ ਬੰਦ ਆ ਰਿਹਾ ਸੋ ਪੰਜਾਬੀ ਮੇਰੇ پراਉ ਤੇ ਪਹਿਣੋ ਅੱਜ ਮਤਾਤ ਹੁੰਦੀ ਲੋੜ ਹੈ ਇਕੱਠੇ ਹੁੰਦੀ ਲੋੜ ਹੈ ਆਓ ਇਕੱਠੇ ਹੋ ਕੇ ਇਕਤਾ ਦਾ ਸਬੂਤ ਦੇਈਏ ਸੋ ਇੱਕ ਵਾਰ ਫੇਰ ਮੈਂ ਆਪਣੀ ਜਮਾਤ ਇੰਟਰਨੈਸ਼ਨਲ ਕਾਂਗਰਸ ਵੱਲੋਂ ਆਪੋਜੀਸ਼ਨ ਲੀਡਰ ਹੋਣ ਤੇ ਇਸ ਸਾਰ ਜਿਹੜੇ ਧੋਖੇ ਨਾਲ ਸਾਡੇ ਕਿਸਾਨ ਲੀਡਰਾਂ ਨਾਲ ਹੋਇਆ ਉਹਦੀ ਨਿੰਦਾ ਕਰਨਾ ਤੇ ਇਹ ਆਵਾਜ਼ ਹੁਣ ਪੰਜਾਬ ਦੇ ਆਉਣ ਵਾਲੇ ਸੈਸ਼ਨ ਦੇ ਵਿੱਚ 21 ਤੋਂ 28 ਤੱਕ ਜਰਨਲ ਹੁੰਜੇ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਵੈਗੁਰੂ ਜੀ ਕਾ ਕਾਲ ਸਤਿ ਵੈਗੁਰੂ ਜੀ ਕੀ ਫਤਿਹ